PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ Phagwara ਸ਼ਹਿਰ ਦੇ ਬੰਗਾ ਰੋਡ ਤੇ ਲੈ ਕੇ ਚੱਲੇ ਹਾਂ, ਜਿੱਥੇ ਹਜ਼ਾਰਾਂ ਲੋਕ ਆ ਕੇ ਭਗਵਾਨ ਵਿਸ਼ਵਕਰਮਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਨਾਲ-ਨਾਲ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪਤਾਲ ਦੀ ਛੱਤ ਹੇਠਾਂ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਵੀ ਮਾਹਿਰ ਡਾਕਟਰਾਂ ਤੋਂ ਆਧੁਨਿਕ ਮਸ਼ੀਨਾਂ ਦੀ ਮਦਦ ਨਾਲ ਕਰਵਾ ਕੇ ਇਸ ਹਸਪਤਾਲ ਦਾ ਲਾਹਾ ਲੈਂਦੇ ਦੇਖੇ ਜਾ ਰਹੇ ਹਨ। ਇੱਥੋਂ ਦੇ ਪਹਿਲੇ ਪ੍ਰਬੰਧਕਾਂ ਵੱਲੋਂ ਵੀ ਸਾਰੇ ਕਾਰਜ ਬੜੀ ਹਿੰਮਤ ਅਤੇ ਇਮਾਨਦਾਰੀ ਨਾਲ ਕੀਤੇ ਗਏ ਤੇ ਇਸ ਮਨੁੱਖਤਾ ਦੀ ਸੇਵਾ ਦੇ ਵਡੇਰੇ ਕਾਰਜਾਂ ਨੂੰ ਅੱਗੇ ਤੋਰਦਿਆਂ ਅਗਾਂਹ ਵਧੂ ਵਿਚਾਰਾਂ ਵਾਲੇ ਸਭਾ ਦੇ ਪ੍ਰਧਾਨ ਸ਼੍ਰੀ ਪ੍ਰਦੀਪ ਧੀਮਾਨ ਦੀ ਅਗਵਾਈ ਵਿੱਚ ਸਮੁੱਚਾ ਅਦਾਰਾ ਵੱਡੀਆਂ ਪੁਲਾਂਘਾਂ ਪੁੱਟ ਰਿਹਾ ਹੈ। ਆਓ ਦੇਖਦੇ ਹਾਂ ਇਸ ਅਦਾਰੇ ਵਿੱਚ ਹੋ ਰਹੇ ਕੰਮਾਂ ਦੀ ਪੂਰੀ ਰਿਪੋਰਟ। AMD Desraj Banga ਰਾਹੀਂ ਪ੍ਰਬੰਧਕਾਂ ਕੋਲੋਂ ਲੈਂਦੇ ਹਾਂ ਇਸ ਅਦਾਰੇ ਦੀ ਜਾਣਕਾਰੀ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲਣਾ ਜੀ। ਧੰਨਵਾਦ।
ਅਸੀਂ ਸਾਰੇ ਤਰ੍ਹਾਂ ਦੇ ਅਦਾਰੇ ਇੱਥੇ ਚਲਾਉਂਦੇ ਹਾਂ। ਭਗਵਾਨ ਵਿਸ਼ਵਕਰਮਾ ਚੈਰੀਟੇਬਲ ਹਸਪੀਟਲ ਟਰਸਟ ਜਿਹੜੀ ਹੈ, ਉਹ ਸਾਡੇ ਇਲਾਕੇ ਦੇ ਜਿੰਨੇ ਵੀ ਪਿੰਡ ਆ, ਉੱਥੇ ਦੇ ਲੋਕਾਂ ਦੀ ਭਲਾਈ ਦੇ ਲਈ, ਉਹਨਾਂ ਦੀ ਬਹਿਬੂਦੀ ਦੇ ਲਈ ਐਕਸਪਰਟ ਡਾਕਟਰਾਂ ਦੀ ਟੀਮ ਦੇ ਦੁਆਰਾ ਅਸੀਂ ਅੱਖਾਂ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ, ਆਪਰੇਸ਼ਨ ਕਰਦੇ ਹਾਂ। ਦੂਸਰੀਆਂ ਜਨਰਲ ਬਿਮਾਰੀਆਂ ਦੇ ਇਲਾਜ ਵੀ ਕੀਤੇ ਜਾਂਦੇ ਆ ਔਰ ਮਾਹਿਰ ਡਾਕਟਰਾਂ ਦੁਆਰਾ ਕੀਤੇ ਜਾਂਦੇ ਆ। ਔਰ ਬਹੁਤ ਜਲਦੀ ਫਸਟ ਫਲੋਰ ਤੇ ਅਸੀਂ 50 ਬੈੱਡ ਦਾ ਹਸਪੀਟਲ ਜਿਹੜਾ ਹੈਗਾ ਆ, ਉਹਦੀ ਵੀ ਸ਼ੁਰੂਆਤ ਕਰਨੀ ਹੈ। ਉਹਦੇ ਵਿੱਚ ਵੀ ਮਲਟੀ ਸਪੈਸ਼ਲਿਟੀ ਹਸਪੀਟਲ ਦਾ ਨਾਂ ਜਿਹੜਾ ਆ ਅਸੀਂ ਰੱਖਣਾ ਚਾਹੁੰਦੇ ਆ, ਜਿੱਥੇ ਕਿ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਔਰ ਆਪਰੇਸ਼ਨਸ ਜਿਹੜੇ ਆ ਉਹ ਕੀਤੇ ਜਾ ਸਕਦੇ ਨੇ। ਸਾਡਾ ਪਰਪਸ ਇਹ ਹੈ ਕਿ ਅਸੀਂ ਉਹਨਾਂ ਲੋਕਾਂ ਦੀ ਸੇਵਾ ਦੇ ਲਈ ਅੱਗੇ ਵਧੀਏ ਜਿਹੜੇ ਕਿ ਦਵਾਈ ਦੇ ਪੈਸੇ ਜਿਹਨਾਂ ਦੇ ਕੋਲ ਨਹੀਂ ਹੁੰਦੇ ਜਾਂ
ਮੇਰਾ ਨਾਮ ਡਾਕਟਰ ਗੋਪਾਲ ਕੌਸ਼ਲ ਹੈ। ਮੈਂ ਵਿਸ਼ਵਕਰਮਾ ਚੈਰੀਟੇਬਲ ਹਸਪੀਟਲ ਦੇ ਵਿੱਚ ਐਜ਼ MD medicine practice ਕਰ ਰਿਹਾ ਹੈਗਾ, ਸੇਵਾਵਾਂ ਦੇ ਰਿਹਾ ਆਪਣੀ। ਸਾਡੇ ਇੱਥੇ ਹਸਪੀਟਲ ਦੇ ਵਿੱਚ ਇਸ ਤੋਂ ਇਲਾਵਾ ਹੋਰ ਡਾਕਟਰਸ ਵੀ ਸਪੈਸ਼ਲਿਸਟ ਹੈਗੇ, ਜਿਸ ਤਰ੍ਹਾਂ ਕਿ ਆਈਜ਼ ਦੇ ਆਪਥਲਮੋਲੋਜਿਸਟ ਦੋ ਹੈਗੇ ਸਾਡੇ ਕੋਲ, ਫਿਰ ਸਾਡੇ ਕੋਲ ਆਰਥੋ ਸਪੈਸ਼ਲਿਸਟ ਹੈਗੇ ਹੈ, ਫਿਰ ਸਾਡੇ ਕੋਲ ਹੈਗੇ ਨੇ ਸਕਿਨ ਸਪੈਸ਼ਲਿਸਟ ਆਉਂਦੇ ਸਾਡੇ ਕੋਲ 3 ਦਿਨ ਅਤੇ ਆਪਣੀ ਸੇਵਾਵਾਂ ਹੋਰ ਦੇ ਰਹੇ। ਡੈਂਟਲ ਡਾਕਟਰ ਹੈਗੇ ਦੋ ਸਪੈਸ਼ਲਿਸਟ ਅਤੇ ਇੱਕ ਫਿਜ਼ੀਓਥੈਰੇਪੀ ਕੈਬਨਿਟ ਵੀ ਹੈਗਾ ਸਾਡੇ ਕੋਲ। ਅਤੇ 3 ਡੇਜ਼ ਸਾਡੇ ਕੋਲ ਆਉਂਦੇ ਨੇ ਸੋਨੋਲੋਜਿਸਟ, ਜਿਹੜੇ ਕਿ ਹਰ ਤਰ੍ਹਾਂ ਦੀ ਅਲਟਰਾਸਾਊਂਡ ਸਕੈਨਿੰਗ ਕਰਦੇ ਨੇ, ਇਨਕਲੂਡਿੰਗ ਪ੍ਰੈਗਨੈਂਟ ਲੇਡੀਜ਼ ਦੀ ਵੀ। ਇਸ ਤੋਂ ਇਲਾਵਾ ਸਾਡੀ ਬਹੁਤ ਵਧੀਆ ਇੱਥੇ ਫੁੱਲ ਫਰਨਿਸ਼ਡ ਲੈਬ ਚੱਲ ਰਹੀ ਹੈ। ਸਾਰੇ ਟੈਸਟ ਹੁੰਦੇ ਨੇ ਹਾਫ ਰੇਟ 'ਤੇ ਮਾਰਕੀਟ ਨਾਲੋਂ।
ਇਹ ਸੇਵਾਵਾਂ ਚੱਲ ਰਹੀਆਂ ਸਾਡੇ ਕੋਲ।
ਵਧੀਆ ਸੇਵਾਵਾਂ ਲੱਗ ਰਹੀਆਂ ਇੱਥੇ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਹਰ ਇੱਕ ਤਰ੍ਹਾਂ ਦੇਖ ਰਹੇ ਆ, ਦੇਖ ਪਰਖ ਰਹੇ ਆ ਸਾਨੂੰ। ਹਾਂਜੀ, ਸਹੂਲਤਾਂ ਬਹੁਤ ਵਧੀਆ ਇੱਥੇ।
ਕਿਹੜੇ ਡਾਕਟਰ ਨੂੰ ਮਿਲਣ ਆਏ ਤੁਸੀਂ?
ਮੈਂ ਅੱਖਾਂ ਆਪਣਾ ਚੈੱਕਅਪ ਕਰਾਉਣ ਆਈ ਹਾਂ।
ਕਿੱਦਾਂ ਲੱਗਦਾ, ਬਾਕੀ ਹਸਪੀਟਲਾਂ ਨਾਲੋਂ ਇੱਥੇ ਕੋਈ ਚੰਗਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਹੈ।
ਡਾਕਟਰ ਅੱਛਾ ਕੋਆਪਰੇਟ ਕਰਦੇ ਆ?
ਹਾਂਜੀ।
ਤੇ ਨਰਸ ਦਾ ਅੱਛਾ ਬਿਹੇਵੀਅਰ?
ਸਾਰੇ ਬਹੁਤ ਵਧੀਆ ਗਾਈਡ ਕਰਦੇ ਆ।
ਠੀਕ।
ਓਕੇ।
ਵਧੀਆ।
ਇਹ ਹਸਪੀਟਲ ਦੀਆਂ ਸੇਵਾਵਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ?
ਵਧੀਆ ਆ, ਪਰ ਪਹਿਲੀ ਵਾਰ ਆਏ ਆ ਹਜੇ। ਬਾਕੀ
ਤੇ ਬਾਕੀਆਂ ਨਾਲੋਂ ਰੇਟ ਵਗੈਰਾ ਠੀਕ ਹੈ ਇੱਥੇ ਦੇ ਜਿਹੜੇ ਤੁਹਾਨੂੰ ਟੈਸਟਾਂ ਦੇ ਨਾ?
ਹਾਂਜੀ, ਟੈਸਟ ਕਰਵਾਏ ਆ ਮੇਰੇ ਘਰ ਵਾਲੇ ਨੇ ਅਤੇ ਉਹਨਾਂ ਨੇ ਘੱਟ ਪੈਸੇ ਲਏ, ਜਿੱਦਾਂ ਬਾਹਰ ਜ਼ਿਆਦਾ ਲੈਂਦੇ ਆ ਨਾ।
ਠੀਕ। ਸਰ, ਤੁਸੀਂ ਹਸਪੀਟਲ 'ਚ ਆਏ, ਕਿਸ ਤਰ੍ਹਾਂ ਦੀਆਂ ਸੇਵਾਵਾਂ ਲੱਗ ਰਹੀਆਂ ਇੱਥੇ ਦੀਆਂ?
ਬਹੁਤ ਵਧੀਆ ਸੇਵਾਵਾਂ ਜੀ।
ਕਿਹੜਾ ਟਰੀਟਮੈਂਟ ਲੈਣ ਆਏ ਸੀ?
ਆਹ ਬੱਚੇ ਦੇ ਦੰਦ ਸੀ ਦੋ ਕਢਵਾਉਣੇ ਵਾਲੇ।
ਤੇ ਡਾਕਟਰ ਸਾਹਿਬਾਨ ਦੀ ਕਿੱਦਾਂ ਦੀ ਸਰਵਿਸ ਹੈ?
ਬਹੁਤ ਵਧੀਆ ਹੈ ਜੀ।
ਤੇ ਬਾਹਰ ਨਾਲੋਂ ਤੁਹਾਨੂੰ ਕਿਸ ਤਰ੍ਹਾਂ ਦੇ ਰੇਟ ਲੱਗਦੇ ਤੁਹਾਨੂੰ ਇੱਥੇ ਦੇ?
ਰੇਟ ਬਾਹਰ ਦਾ ਮੈਂ ਪਤਾ ਵੀ ਨਹੀਂ ਕੀਤਾ।
ਅੱਛਾ ਜੀ।
ਅਸੀਂ ਪਹਿਲਾਂ ਵੀ ਇੱਥੋਂ ਹੀ ਮੈਡੀਸਨ ਲੈਂਦੇ ਹਾਂ, ਇਸ ਕਰਕੇ ਇੱਥੇ ਹੀ ਆਏ ਸਿੱਧੇ।
ਪੱਕੇ ਪੁਰਾਣੇ ਜੁੜੇ ਹੋਏ ਪੇਸ਼ੈਂਟ ਹੈ ਇੱਥੇ ਦੇ ਨਾ, ਚੰਗੀਆਂ ਸੇਵਾਵਾਂ ਕਰਕੇ ਜੁੜੇ ਹੋਏ ਆ।
ਹਾਂਜੀ। ਹਾਂਜੀ ਹਾਂਜੀ ਬਹੁਤ ਵਧੀਆ ਹੈ ਜੀ।
ਤੇ ਹੋਰ ਪਾਸੇ ਵੀ ਦੱਸੋ ਇਸ ਦੀਆਂ ਵੀ ਸੇਵਾਵਾਂ ਅੱਛੀਆਂ ਨੇ।
ਸਾਰੀਆਂ ਸੇਵਾਵਾਂ ਬਹੁਤ ਵਧੀਆ ਹੈ ਜੀ।
ਠੀਕ ਹੈ, thank you. ਕੀ ਇਲਾਜ ਕੀਤਾ ਤੁਹਾਡਾ ਡਾਕਟਰ ਨੇ?
ਦੰਦ ਕੱਢਾ।
ਦੰਦਾਂ 'ਚ ਕੀ ਪ੍ਰੋਬਲਮ ਸੀ ਤੁਹਾਡੇ?
ਨਿਕਲਦਾ ਨਹੀਂ ਸੀ।
ਕੀ ਹੁੰਦਾ ਸੀ?
ਡਬਲ ਦੰਦ ਸੀ।
ਤੇ ਵਧੀਆ ਲੱਗ ਰਿਹਾ ਹੁਣ? ਅੱਛਾ ਇਲਾਜ ਕੀਤਾ ਡਾਕਟਰ ਨੇ ਤੁਹਾਡਾ, ਠੀਕ ਮਹਿਸੂਸ ਕਰ ਰਹੇ ਹੋ? Okay, thank you. ਤੁਹਾਨੂੰ ਕੁਝ ਬਿਹਤਰੀਨ ਸੇਵਾਵਾਂ ਲੱਗ ਰਹੀਆਂ?
ਹਾਂਜੀ, ਵਧੀਆ ਜੀ ਇੱਥੇ ਜੀ।
ਇਲਾਜ ਪੱਖ ਦੇ ਨਾਲੋਂ ਆਪਾਂ ਜ਼ਿਆਦਾਤਰ ਵਿੱਤੀ ਪੱਖ ਨੂੰ ਜ਼ਿਆਦਾ ਸੋਚਦੇ ਹਾਂ ਕਿ ਇੱਥੇ ਪੈਸੇ ਧੇਲੇ ਦਾ ਵੀ ਕੁਝ ਫਾਇਦਾ ਹੋ ਰਿਹਾ, ਚੈਰਿਟੀ ਹੋ ਰਹੀ ਕੁਛ?
ਹਾਂਜੀ, ਪੈਸੇ ਦਾ ਹੀ ਫਰਕ ਹੈ ਜੀ।
ਠੀਕ ਹੈ। ਤੇ ਨਰਸਿਸ ਤੇ ਡਾਕਟਰ ਦੀਆਂ ਜਿਹੜਾ ਬਿਹੇਵੀਅਰ ਹੈ ਤੁਹਾਡੇ ਪ੍ਰਤੀ, ਪੇਸ਼ੈਂਟਾਂ ਪ੍ਰਤੀ ਤੁਹਾਨੂੰ ਅੱਛਾ ਲੱਗ ਰਿਹਾ?
ਹਾਂਜੀ, ਵਧੀਆ ਜੀ ਸਾਰਿਆਂ ਦਾ।